ਨੈਸ਼ਨਲ ਲੀਗਲ ਸਰਵਿਸਿਜ਼ ਅਥਾਰਟੀ ਨਵੀਂ ਦਿੱਲੀ ਅਤੇ ਪੰਜਾਬ ਰਾਜ ਕਾਨੂੰਨੀ ਸੇਵਾਵਾਂ ਅਥਾਰਟੀ ਐਸਏਐਸ ਨਗਰ ਮੋਹਾਲੀ ਦੀਆਂ ਹਦਾਇਤਾਂ ਅਨੁਸਾਰ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਸੰਗਰੂਰ ਵੱਲੋਂ ਅੱਜ ਜ਼ਿਲ੍ਹਾ ਕੋਰਟ ਕੰਪਲੈਕਸ ਸੰਗਰੂਰ, ਸਬ ਤਹਿਸੀਲ ਕੋਰਟ ਕੰਪਲੈਕਸ ਧੂਰੀ, ਸੁਨਾਮ, ਮੂਨਕ ਅਤੇ ਮਲੇਰਕੋਟਲਾ ਵਿਖੇ ਕੌਮੀ ਲੋਕ ਅਦਾਲਤ ਦਾ ਆਯੋਜਨ ਕੀਤਾ ਗਿਆ। ਇਸ ਸੰਬੰਧੀ ਮੀਡੀਆ ਨਾਲ ਜਾਣਕਾਰੀ ਸਾਂਝੀ ਕਰਦਿਆਂ ਐਡੀਸ਼ਨਲ ਜ਼ਿਲ੍ਹਾ ਅਤੇ ਸੈਸ਼ਨ ਜੱਜ ਡਾਕਟਰ ਦੀਪਤੀ ਗੁਪਤਾ ਨੇ ਦੱਸਿਆ ਕਿ ਅਦਾਲਤਾਂ ਵਿੱਚ ਚੱਲ ਰਹੇ ਵੱਖ-ਵੱਖ ਤਰ੍ਹਾਂ ਦੇ ਕੇਸਾਂ ਦੇ ਨਿਪਟਾਰੇ ਆਪਸੀ ਸਮਝੌਤੇ ਰਾਹੀਂ ਕਰਵਾਉਣ ਦੇ ਲਈ ਅੱਜ ਲੋਕ ਅਦਾਲਤ ਮੌਕੇ ਵੀਹ ਬੈਂਚਾਂ ਦਾ ਗਠਨ ਕੀਤਾ ਗਿਆ ਹੈ। ਉਹਨਾਂ ਦੱਸਿਆ ਕਿ ਸ਼ਾਮ ਤੱਕ ਤਕਰੀਬਨ ਪੱਚੀ ਹਜ਼ਾਰ ਕੇਸਾਂ ਦੇ ਨਿਪਟਾਰੇ ਹੋਣ ਦੀ ਸੰਭਾਵਨਾ ਹੈ। ਇਸ ਮੌਕੇ ਡਾਕਟਰ ਦੀਪਤੀ ਗੁਪਤਾ ਨੇ ਆਮ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਅਦਾਲਤਾਂ ਵਿੱਚ ਚੱਲ ਰਹੇ ਆਪਣੇ ਕੇਸਾਂ ਨੂੰ ਕੌਮੀ ਲੋਕ ਅਦਾਲਤ 'ਚ ਲਗਾ ਕੇ ਆਪਸੀ ਸਮਝੌਤੇ ਰਾਹੀਂ ਉਸ ਨੂੰ ਨੇਪਰੇ ਚਾੜ੍ਹਨ, ਕਿਉਂਕਿ ਅਜਿਹਾ ਕਰਨ ਨਾਲ ਉਹ ਆਪਣੇ ਸਮੇਂ ਅਤੇ ਧਨ ਦੋਵਾਂ ਦੀ ਬਚਤ ਕਰ ਸਕਣਗੇ।
ਮੈਡਮ, ਅੱਜ ਲੋਕ ਅਦਾਲਤ ਸੀ, ਅੱਜ ਕਿੰਨੇ ਟੋਟਲ ਕੇਸ ਸੀਗੇ ਤੇ ਕਿੰਨੇ ਕੁ ਕੇਸ ਅੱਜ solved ਹੋਏ, ਕੀ ਕਹਿਣਾ ਚਾਹੋਗੇ?
ਅੱਜ ਨੈਸ਼ਨਲ ਲੀਗਲ ਸਰਵਿਸਿਜ਼ ਅਥਾਰਟੀਆਂ ਦੀ ਹਦਾਇਤਾਂ ਤਹਿਤ ਨੈਸ਼ਨਲ ਲੋਕ ਅਦਾਲਤ ਦਾ ਗਠਨ ਕੀਤਾ ਗਿਆ। ਮਾਨਯੋਗ ਮਿਸਟਰ ਜਸਟਿਸ ਗੁਰਮੀਤ ਸਿੰਘ ਸੰਧਾਵਾਲੀਆ, ਜੋ ਕਿ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਜੱਜ ਹਨ ਔਰ ਜੋ ਕਿ Executive Chairman Punjab State Legal Services Authority ਹਨ, ਉਹਨਾਂ ਦੀ ਅਗਵਾਈ ਹੇਠ ਇਹ ਲੋਕ ਅਦਾਲਤ ਰੱਖੀ ਗਈ ਹੈ। ਸ਼੍ਰੀ ਮੁਨੀਸ਼ single, learned district and session ਜੱਜ ਸੰਗਰੂਰ ਦੀ ਅਗਵਾਈ ਹੇਠ ਅੱਜ ਕੁੱਲ ਵੀਹ ਬੈਂਚਾਂ ਦਾ ਗਠਨ ਕੀਤਾ ਗਿਆ ਔਰ ਅੰਦਾਜ਼ਨ ਪੱਚੀ ਹਜ਼ਾਰ ਕੇਸਾਂ ਦਾ ਨਿਪਟਾਰਾ ਹੋਣ ਦੀ ਸੰਭਾਵਨਾ ਹੈ।
ਕੇਸ ਨੇ ਜਿਹੜੇ ਅਦਾਲਤ ਵਿੱਚ ਆਏ?
ਮੇਨ ਕੈਟਾਗਰੀ ਜਿਹੜੀ ਕੇਸਾਂ ਦੀ ਟੇਕ ਅਪ ਹੋਈ ਹੈ ਨੈਸ਼ਨਲ ਲੋਕ ਅਦਾਲਤ ਵਿੱਚ, ਉਹ ਹੈ ਫੈਮਿਲੀ ਮੈਟਰਸ, ਜਿਨ੍ਹਾਂ ਵਿੱਚ ਖਰਚੇ ਦੇ ਕੇਸ, ਡਿਵੋਰਸ ਕੇਸ, ਕਸਟਡੀ ਦੇ ਕੇਸ ਟੇਕ ਅਪ ਹੋਏ। ਉਸ ਤੋਂ ਇਲਾਵਾ ਚੈੱਕ ਬਾਉਂਸਿੰਗ ਦੀ ਕੇਸ ਇੱਕ ਸੌ ਅਠੱਤੀ ਹੇਠ, ਕੰਪਾਊਂਡੇਬਲ ਕੇਸਿਸ ਜੋ ਕਿ ਆਈਪੀਸੀ ਔਰ ਸੀਆਰਪੀਸੀ ਦੇ ਤਹਿਤ ਹੁੰਦੇ ਹੈ, ਤੇ civil cases, bank recoveries, pre litigative cases, ਇਹ ਸਾਰੇ ਕੇਸਿਸ ਅੱਜ ਟੇਕ ਅਪ ਹੋਏ ਹਨ। ਤੇ ਇਹਨਾਂ ਵਿੱਚੋਂ ਮੈਜੋਰਿਟੀ ਫੈਮਿਲੀ ਕੇਸਿਸ ਕਾਫੀ ਸੋਲਵ ਹੋਏ ਹੈ। ਕੁਝ ਕਪਲਸ ਇਕੱਠੇ ਹੋਏ ਹੈ, ਕੁਝ ਕਪਲਸ ਨੇ ਆਪਣੀ ਮਿਊਚੁਅਲ ਸਮਝੌਤੇ ਨਾਲ ਤਲਾਕ ਲੈਣ ਦਾ ਫੈਸਲਾ ਕੀਤਾ ਹੈ। ਚੈੱਕ ਬਾਉਂਸਿੰਗ ਵਿੱਚ ਕੁਝ ਲੋਕਾਂ ਨੇ ਆਪਣੀ ਕਿਸ਼ਤਾਂ ਬਣਵਾ ਲਈਆਂ ਹੈ। ਬੈਂਕ ਰਿਕਵਰੀ ਵਿੱਚ ਵੀ ਕਈ ਲੋਕ ਆਪਣੇ ਪੈਸੇ ਦੇ ਗਏ ਹਨ, ਕੁਝ ਬੈਂਕ ਵਾਲਿਆਂ ਨੇ ਵੀ ਆਪਣੇ ਵੇਵਰ ਦਿੱਤੇ ਹਨ, ਡਿਸਕਾਊਂਟ ਦਿੱਤੇ ਹਨ। ਤਾਂ ਇਸ ਤਰ੍ਹਾਂ ਦੇ ਕੇਸ ਸਾਰਿਆਂ ਦਾ ਨਿਪਟਾਰਾ ਹੋਇਆ।
ਲੋਕ ਮੈਂ ਬਹੁਤ ਕੋਰਟ ਤੋਂ ਡਰ ਜਾਂਦੇ ਨੇ, ਤਾਂ ਉਹਨਾਂ ਨੂੰ ਕੀ ਅਪੀਲ?
ਲੋਕ ਅਦਾਲਤ ਦੇਖੀਏ ਇੱਕ ਐਸਾ ਮਾਧਿਅਮ ਹੈ ਜਿਹੜਾ ਕਿ ਅਪੀਲ ਦਲੀਲ ਨਹੀਂ ਰੱਖਦਾ, ਠੀਕ ਹੈ, ਕੋਰਟ ਫੀ ਵਾਪਸ ਹੋ ਜਾਂਦੀ ਹੈ ਔਰ ਆਪਸੀ ਸਮਝੌਤੇ ਨਾਲ ਫੈਸਲਾ ਹੁੰਦਾ ਹੈ। ਤਾਂ ਇਹ ਲੋਕਾਂ ਦੇ ਡਰ ਨੂੰ ਹੀ ਦੂਰ ਕਰਨ ਵਾਸਤੇ ਨੈਸ਼ਨਲ ਲੋਕ ਅਦਾਲਤ ਦਾ ਗਠਨ ਕੀਤਾ ਜਾਂਦਾ ਹੈ ਕਿ ਆਪਣੇ ਆਪ ਆਪਣੀ ਗੱਲ ਕਰਨ, ਸਾਹਮਣੇ ਆ ਕੇ ਸਮਝੌਤਾ ਕਰਨ, ਆਪਣੇ ਮਨ ਦੀ ਗੱਲ ਦੱਸਣ ਔਰ ਆਪਣਾ ਜਿਹੜਾ ਉਹਨਾਂ ਦਾ ਮਨ ਬਣਦਾ ਹੈ ਉਸ ਹਿਸਾਬ ਨਾਲ ਫੈਸਲਾ।
ਲੋਕ ਲੋਕ ਅਦਾਲਤ ਵਿੱਚ ਆਉਣ ਵਾਸਤੇ ਪਬਲਿਕ ਨੂੰ ਕਿਸ ਤਰ੍ਹਾਂ ਦਾ ਮਤਲਬ ਪ੍ਰੋਸੀਜਰ ਕਰਨਾ ਪੈਂਦਾ?
ਇੱਕ ਤਾਂ ਜਦੋਂ ਅਸੀਂ ਅਦਾਲਤ ਲਗਾਉਂਦੇ ਹਾਂ, ਕਚਹਿਰੀ ਵਿੱਚ ਬੈਠਦੇ ਹਾਂ, ਅਸੀਂ ਖੁਦ ਵਕੀਲਾਂ ਨੂੰ ਔਰ ਲਿਟੀਗੈਂਟਸ ਨੂੰ ਦੱਸ ਦਿੰਦੇ ਹਾਂ ਕਿ ਇਸ ਡੇਟ ਨੂੰ ਲੋਕ ਅਦਾਲਤ ਲੱਗਣੀ ਹੈ। ਉਸ ਤੋਂ ਇਲਾਵਾ ਸਾਡੇ ਕੋਲ ਨੈਸ਼ਨਲ ਲੀਗਲ ਸਰਵਿਸ ਅਥਾਰਟੀ ਵੱਲੋਂ ਪੂਰੇ ਸਾਲ ਦਾ ਕੈਲੰਡਰ ਤਿਆਰ ਹੋ ਕੇ ਆਂਦਾ ਹੈ, ਜਿਹਦੀ ਵਾਈਡ ਪਬਲਿਸਿਟੀ ਕੀਤੀ ਜਾਂਦੀ ਹੈ ਟੀਵੀ ਰਾਹੀਂ, ਰੇਡੀਓ ਰਾਹੀਂ, ਪੈਂਫਲੇਟਸ ਰਾਹੀਂ। ਉਸ ਤੋਂ ਇਲਾਵਾ ਜਿਹੜਾ ਲੀਗਲ ਸਰਵਿਸ ਅਥਾਰਟੀ ਦਾ ਦਫ਼ਤਰ ਹੈ, ਉਹਨਾਂ ਵਿੱਚੋਂ ਵੀ ਬਾਰ-ਬਾਰ ਇਹ ਸੁਨੇਹਾ ਜਾਂਦਾ ਹੈ ਪਬਲਿਕ ਵੱਲੋਂ ਪਬਲਿਕ ਨੂੰ ਕਿ ਲੋਕ ਅਦਾਲਤ ਦਾ ਗਠਨ ਹੋਣ ਵਾਲਾ ਹੈ, ਔਰ ਕਦੀ ਵੀ ਕੋਈ ਵੀ ਲਿਟੀਗੈਂਟ ਆ ਕੇ ਆਪਣੀ ਫਾਈਲ ਪੁੱਟ ਅਪ ਕਰਾ ਸਕਦਾ ਹੈ ਐਪਲੀਕੇਸ਼ਨ ਦੇ ਕੇ, ਤੇ ਅਸੀਂ ਉਹਨੂੰ ਵੀ ਡੇਟ ਦੱਸ ਦਿੰਦੇ ਹਾਂ ਕਿ ਇਸ ਦਿਨ ਲੋਕ ਅਦਾਲਤ ਲੱਗਣੀ।
ਇਹਦੇ ਵਿੱਚ ਕੋਈ ਮਤਲਬ ਕੋਈ ਫੀਸ ਜਾਂ ਕੋਈ ਹੋਰ ਕੋਈ ਖਰਚਾ ਪੈਂਦਾ ਕੋਈ?
ਨਹੀਂ ਜੀ, ਕਿਸੇ ਤਰ੍ਹਾਂ ਦੀ ਫੀਸ ਨਹੀਂ, ਬਲਕਿ ਜਿਹੜੀ ਫੀਸ ਬੰਦੇ ਨੇ ਲਗਾਈ ਹੁੰਦੀ ਹੈ ਕੋਰਟ ਫੀ ਆਪਣੇ ਕੇਸ ਵਿੱਚ, ਉਹ ਵੀ ਵਾਪਸ ਹੋ ਜਾਂਦੀ ਹੈ ਜੇ ਉਹਨਾਂ ਦਾ ਆਪਸੀ ਸਮਝੌਤੇ ਨਾਲ ਫੈਸਲਾ ਹੋ ਜਾਂਦਾ ਹੈ।
ਹੋਰ ਕੋਈ ਕਿਸ ਤਰ੍ਹਾਂ ਅਗਲਾ ਇਸ ਅਦਾਲਤ ਵਿੱਚ ਆ ਸਕਦਾ?
ਨਹੀਂ ਜੀ, ਐਪਲੀਕੇਸ਼ਨ ਦੇਣੀ ਕੋਈ ਜ਼ਰੂਰੀ ਨਹੀਂ ਹੈ। ਬੰਦਾ ਆ ਕੇ ਖੁਦ ਵੀ ਕਹਿ ਸਕਦਾ ਹੈ ਕਿ ਮੇਰਾ ਕੇਸ ਲੋਕ ਅਦਾਲਤ ਵਿੱਚ ਪੁੱਟ ਅਪ ਕੀਤਾ ਜਾਵੇ, ਜਾਂ ਉਹਨਾਂ ਦਾ ਵਕੀਲ ਵੀ ਕਹਿ ਸਕਦਾ ਹੈ ਆ ਕੇ, ਜਾਂ ਜਿਸ ਦਿਨ ਲੋਕ ਅਦਾਲਤ ਲੱਗਦੀ ਹੈ ਉਸ ਦਿਨ ਵੀ ਫਾਈਲ ਪੁੱਟ ਅਪ ਹੋ ਸਕਦੀ ਹੈ।
ਜੇਕਰ ਕਿਸੇ ਨੇ ਕੋਈ ਨਵਾਂ ਕੇਸ ਆਂਦਾ ਕੋਈ, ਉਹ ਕਿਸ ਤਰੀਕੇ ਨਾਲ ਅਦਾਲਤ ਦੇ ਵਿੱਚ ਇੱਥੇ ਆ ਸਕਦਾ ਹੈ?
ਨਵੇਂ ਕੇਸ ਲਈ ਪਹਿਲਾਂ ਅਦਾਲਤ ਵਿੱਚ ਜਾਏਗਾ, ਅਦਾਲਤ ਵਿੱਚੋਂ ਹੀ ਰਿਕੁਐਸਟ ਜਾਏਗੀ। ਜਿਹੜਾ ਲਿਟੀਗੈਂਟ ਹੈ ਜਾਂ ਉਹਦਾ ਵਕੀਲ ਹੈ, ਉਹ ਅਦਾਲਤ ਨੂੰ ਰਿਕੁਐਸਟ ਕਰ ਸਕਦਾ ਹੈ ਕਿ ਮੇਰਾ ਕੇਸ ਪਹਿਲਾਂ ਫੈਸਲੇ ਦੀ ਕੋਸ਼ਿਸ਼ ਵਾਸਤੇ ਲੋਕ ਅਦਾਲਤ ਵਿੱਚ ਲਗਾਇਆ ਜਾਵੇ, ਜਾਂ ਉਹ ਡੀਐਲਐਸਏ ਵਿੱਚ ਵੀ ਦਰਖਾਸਤ।